ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ, ਇਹ ਲੈ ਕੇ ਆਏ ਜੀ ਪਿੰਡ ਘੋਲੀਆ ਖੁਰਦ ਤੇ ਤਹਿਸੀਲ ਬਾਈਆਂ ਨੂੰ ਪੈਂਦੀ ਹੈ ਨੇੜੇ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਆ ਜਾਂਦਾ ਜੀ ਮੋਗਾ। ਤੇ ਬਾਈ ਕੁਲਵਿੰਦਰ ਕੋਲੇ ਪਹੁੰਚੇ ਆ, ਨੌਜਵਾਨ ਭਰਾ ਵਧੀਆ ਮਿਹਨਤੀ ਤੇ ਵੱਛੀਆਂ ਦਾ ਕੰਮ ਆ ਵਪਾਰ ਦਾ, ਕੁਆਲਿਟੀ ਵਾਲੇ ਡੰਗਰ ਹੁੰਦੇ ਆ। ਦੂਜੀ ਵੀਡੀਓ ਆ ਗਈ ਆ ਆਪਣੀ ਇਸ ਘਰੋਂ ਤੇ ਬਹੁਤ ਸੋਹਣੇ ਨਗ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਸੱਜਣੋ ਆਪਾਂ ਤੁਹਾਨੂੰ ਵੱਖਰੇ ਵੱਖਰੇ ਰੰਗ ਦਿਖਾਵਾਂਗੇ। ਬਹੁਤ ਸੋਹਣੀ ਕੁਆਲਿਟੀ ਆ HF ਦੀਆਂ ਵੱਛੀਆਂ, ਬਿਲਕੁਲ ਸੀਮਨ ਲੈਣ ਦੇ ਕਾਬਲ, ਛੋਟੇ ਬੱਚੇ ਤੇ ਬਹੁਤ ਚੰਗੇ ਬਰੀਡ ਵਾਲੇ ਆ। ਬਾਕੀ ਆਪਾਂ ਕੈਮਰਾ ਕੇਰਾਂ ਸਾਰੇ ਪਸ਼ੂਆਂ 'ਤੇ ਮਾਰਤਾ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਦੇ ਹਾਂ ਸ਼ੁਰੂ, ਬਾਈ ਦੇ ਨਾਲ ਵੀ ਗੱਲਬਾਤ ਤੁਹਾਡੀ ਕਰਾਵਾਂਗੇ ਤੇ ਵੀਡੀਓ ਦੇ ਨਾਲ ਆਪਣੇ ਨਾਲ ਐਂਡ ਤੱਕ ਜੁੜੇ ਰਹੋ ਜੀ। ਤੇ ਕਰਾਉਂਦੇ ਆ ਗੱਲਬਾਤ ਵੀਰ ਦੇ ਨਾਲ। ਆ ਜਾਓ ਇੱਧਰ ਵੀਰੇ। ਸਤਿ ਸ਼੍ਰੀ ਅਕਾਲ ਬਾਈ ਕੁਲਵਿੰਦਰ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਵੀਰੇ, ਆਪਣਾ ਐਡਰੈਸ ਕਨਫਰਮ ਕਰੀਂ ਕਰਾਂ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ, ਮਾਣੂਕੇ ਜੀ।
ਠੀਕ ਹੈ ਜੀ, ਨੇੜੇ ਦੇ ਪਿੰਡ ਆ ਗਏ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
9781935553।
ਠੀਕ ਹੈ ਜੀ। ਤੇ ਵੀਰੇ, ਅੱਜ ਦੀ ਵੀਡੀਓ ਦੇ ਵਿੱਚ ਫਿਰ ਆਪਣੇ ਕੋਲ ਕਿੰਨੇ ਨਗ ਆ ਕੁੱਲ?
ਨੌ ਨਗ ਆ ਜੀ ਟੋਟਲ।
ਨੌ ਨਗ ਆ ਕੁੱਲ ਹੈ?
ਪੂਰੇ ਟੌਪ ਦੀਆਂ ਵੱਛੀਆਂ ਸਾਰੀਆਂ। ਹਾਂਜੀ ਹਾਂ।
ਨਸਲ ਕੁਆਲਿਟੀ ਸੱਜਣੋ ਤੁਹਾਡੇ ਸਾਹਮਣੇ ਹੈ।
ਹਾਂਜੀ।
ਪੂਰੀ ਬਰੀਡ ਵਾਲੀਆਂ ਵੱਛੀਆਂ, ਬਹੁਤ ਸੋਹਣੇ ਬੱਚੇ ਐਚਐਫ ਦੇ। ਜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ, ਸਟਾਰਟਿੰਗ ਕਰਨੀ ਹੈ ਤੇ ਤੁਹਾਡੇ ਕੋਲੇ ਸੱਜਣੋ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਜਿਹੜੇ ਰੇਟ ਮੁੱਲ ਹੁੰਦੇ ਆ ਬਾਈ ਦੇ ਬਿਲਕੁਲ ਜੈਨੂਅਨ ਹੁੰਦੇ ਆ, ਖਿੱਚ ਕੇ। ਆਮ ਮਾਰਕੀਟ ਨਾਲੋਂ ਰੇਟ ਵੀਰ ਦੇ ਬਿਲਕੁਲ ਘੱਟ ਹੁੰਦੇ ਆ। ਤੇ ਆਪਾਂ ਲੈਂਦੇ ਜਾਣਕਾਰੀ। ਤੇ ਫਿਰ ਇਹ ਜਿਹੜੀ ਆ ਪਹਿਲੇ ਨੰਬਰ ਤੇ ਬੱਚਾ ਖੜਾ ਵੱਛੀ, ਇਹਦੀ ਕਿੰਨੀ ਉਮਰ ਆ?
4 ਮਹੀਨੇ ਡਿਟੇਲ ਆ? 4 ਮਹੀਨੇ ਉਮਰ ਆ ਜੀ।
4 ਮਹੀਨੇ ਉਮਰ ਆ।
ਹਾਂਜੀ, ਬਾਕੀ ਜਿਹੜੀ ਸੀਮਨ ਡਿਟੇਲ ਆ, ਜਦੋਂ ਕੋਈ ਸੌਦਾ ਕਰੂ ਵੀਰ ਭਰਾ, ਆਪਾਂ ਉਹਨੂੰ ਦੇ ਦਾਂਗੇ, ਜਿਹਦਾ ਜਿਹਦਾ ਪਤਾ।
WhatsApp ਰਾਹੀਂ ਦਿੱਤੀ ਜਾਊਗੀ।
ਹਾਂਜੀ, ਜਿਹਦਾ ਜਿਹੜੇ ਪਤਾ ਭਰਾ ਨੇ ਉਹਦੀ ਆਪਾਂ ਡਿਟੇਲ ਦੇ ਦਿਆਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਵੀਰ ਦਾ ਕਹਿਣ ਦਾ ਭਾਵ ਵੀ ਜਿਹੜੇ ਵੀ ਵੀਰ ਨੇ ਖਰੀਦਣੇ ਹੋਏ ਪਸ਼ੂ, ਜੇ ਉਸ ਜਿਹੜਾ ਡੰਗਰ ਪਸੰਦ ਹੋਇਆ, ਉਸੇ ਡੰਗਰ ਦੀ ਤੁਹਾਨੂੰ ਡਿਟੇਲ WhatsApp ਰਾਹੀਂ ਵੀਰ ਕਹਿੰਦਾ ਆਪਾਂ ਦੇ ਦਾਂਗੇ। ਪਰ ਜਿਹੜੇ ਪਹਿਲੇ ਨੰਬਰ ਤੇ ਬੱਚਾ ਸੱਜਣੋ ਖੋਲਿਆ ਨਾ, ਇਹਦੀ ਕੁਆਲਿਟੀ ਕਰੋ ਚੈੱਕ ਜੀ। ਲਿਆ ਵੀਰੇ ਉਰੇ ਨੂੰ। ਇਹ ਕਬੂਤਰੀ ਵਰਗੀ ਹੈ, ਚਿੱਟੀ ਚਿੱਟੀ ਨੁਕਰੀ ਵਿਸ਼ੇਰੀ ਵਰਗੀ ਪਈ ਆ ਤੇ ਬਹੁਤ ਸੋਹਣੀ ਕੁਆਲਿਟੀ ਹੈ। 4 ਮਹੀਨੇ ਵੀਰ ਨੇ ਉਮਰ ਦੱਸੀ ਆ। ਤੇ ਥਣ ਕਰਾ ਦਈਏ ਚੈੱਕ, ਚਾਰ ਹੀ ਥਣ ਆ, ਫੋੜ ਸ਼ਾਂਗ ਭੋਰਾ ਨਹੀਂ ਗੀ।
ਤੇ ਦੇਖੋ ਜੀ, ਨਸਲ ਕੁਆਲਿਟੀ ਦੇਖੋ ਸੱਜਣੋ, ਨਿੱਕਾ ਕੰਨ ਹੈ, ਗੋਲ ਤੇ ਬੋਦੀ ਵਾਲੀ ਵੱਛੀ ਹੈ। ਬਹੁਤ ਸੋਹਣਾ ਵਾਈਟ ਕਲਰ ਦਾ ਵੈਸੇ ਹੀ ਟ੍ਰੈਂਡ 'ਚ ਰਹਿੰਦਾ, ਕਿਉਂਕਿ ਜਿਹੜਾ ਵਾਈਟ ਰੰਗ ਆ ਸੱਜਣੋ ਜ਼ਿਆਦਾ ਸੋਹਣਾ ਲੱਗਦਾ ਪਸ਼ੂ, ਬਿਊਟੀ ਜੀ ਆ ਜਾਂਦੀ ਆ ਤੇ ਬਹੁਤ ਸੋਹਣਾ ਬੱਚਾ ਜਿਹੜਾ ਪਹਿਲਣ।
ਬਾਕੀ ਮਦਰ ਮਿਲਕ ਬਹੁਤ ਚੰਗੇ ਆ ਜੀ ਵੱਛੀਆਂ ਦੇ ਇਹਨਾਂ ਦੇ।
ਹਾਂਜੀ, ਤੇ ਵੀਰੇ ਫਿਰ ਡਿਮਾਂਡ ਆਪਾਂ ਕਿਵੇਂ?
ਡਿਮਾਂਡ ਸਾਰੀਆਂ ਦੀ ਆਪਾਂ ਕਰ ਦਿਆਂਗੇ ਬਾਈ ਜੀ, ਜੇ ਕਿਸੇ ਨੇ ਕੱਲਾ ਨਾ ਖਰੀਦਣਾ ਹੋਇਆ ਫੋਨ ਤੇ ਕਰ ਲਾਂਗੇ।
ਠੀਕ ਹੈ, ਉਹ ਫਿਰ ਉਸ ਹਿਸਾਬ ਨਾਲ ਹੋ ਜੂ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਡਿਮਾਂਡ ਆਪਾਂ ਕਰਾਂਗੇ ਲਾਸਟ ਤੇ ਸਾਰੇ ਜਾਨਵਰਾਂ ਦੀ ਇਕੱਠੀ, ਤੇ ਉਸ ਹਿਸਾਬ ਨਾਲ ਫਿਰ ਜਿਵੇਂ ਜਿਵੇਂ ਤੁਹਾਡੇ ਕੋਈ ਇੱਕ ਲੈਣੀਆਂ, ਦੋ ਲੈਣੀਆਂ।
ਦੇਖੋ
ਤੇ ਜਿਹੜਾ 2 ਨੰਬਰ ਤੇ ਵੱਛੀ ਖੋਲੀ ਹੈ ਜੀ, ਕਿਆ ਬਾਤਾਂ ਹੀ ਆ।
4 ਮਹੀਨੇ ਉਮਰ ਆ ਜੀ ਇਹਦੀ ਵੀ, 4 ਮਹੀਨੇ।
ਕਿੰਨੀ ਉਮਰ ਹੈ ਵੀਰੇ? 4 ਮਹੀਨੇ ਬਾਈ ਕਹਿੰਦਾ ਉਮਰ ਹੈ। ਤੇ ਵੱਛੀ ਦੀ ਬਰੀਡ ਤੇ ਰੰਗਬਾਜ਼ ਪੂਰੀ ਹੈ, ਚਮਕ ਦਮਕ ਪੂਰੀ ਫੁੱਲ ਹੈ। ਤੇ 4 ਮਹੀਨੇ ਉਮਰ ਹੈ ਵੀਰੇ?
ਹਾਂਜੀ ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ ਹੈ, ਬਿਲਕੁਲ ਗੋਲ ਤੇ ਬੋਦੀ ਵਾਲੀ ਵੱਛੀ ਹੈ, ਪਿੰਕ ਨੋਜ਼ ਵਾਲੀ, ਬਹੁਤ ਸੋਹਣਾ ਰੰਗ ਪ੍ਰਿੰਟ ਆ, ਚੰਗੀ ਚਮਕ ਦਮਕ ਆ। ਬਾਕੀ ਆਏ ਨਾ ਵੇਟ ਬੂਟ ਵੀ ਵਧੀਆ, ਕੋਈ ਐ ਹੰਬੇ ਜਿਹੇ ਨਹੀਂ ਕੋਈ ਪਸ਼ੂ, ਚੰਗੀ ਕੁਆਲਿਟੀ ਵਾਲੇ ਸੱਜਣੋ ਪਸ਼ੂ ਆ ਵੀਰ ਕੋਲੇ। ਬਹੁਤ ਸੋਹਣੀ ਵੱਛੀ ਹੈਗੀ, 2 ਨੰਬਰ ਤੇ ਵੀਰ ਨੇ ਵਿਖਾਈ ਆ ਤੇ ਥਣ ਝੋਲੀ ਦੀ ਓਕੇ ਆ। ਹਾਂ, ਲਿਆ ਵੀਰੇ 3 ਨੰਬਰ ਵਾਲੀ ਵੱਛੀ ਨੂੰ ਖੋਲ ਕੇ।
ਹਾਂਜੀ, ਥਣ ਬਹੁਤ ਚੰਗੇ।
ਇਹਦੀ ਕਿੰਨੀ ਉਮਰ ਆ ਬਾਈ?
7 ਮਹੀਨੇ ਆ ਜੀ।
7 ਮਹੀਨੇ ਉਮਰ ਹੈ ਇਹਦੀ।
ਹਾਂਜੀ।
ਲਓ ਵੀ ਸੱਜਣੋ, ਤੇ ਜਿਹੜੇ ਇਹਨਾਂ ਦੇ ਮਦਰ ਰਿਕਾਰਡ ਆ ਵੀਰੇ, ਫਿਰ ਉਹ ਕਿਵੇਂ 20 ਪਲੱਸ ਵਾਲੀਆਂ ਜਾਂ ਕਿਵੇਂ?
ਮਦਰ ਵੀਰੇ ਦੇਖੋ, ਕਹਿਣ ਨੂੰ ਤਾਂ ਆਪਾਂ ਵੀਰੇ ਦੇਖੋ ਕਿਸੇ ਨੇ ਮੂੰਹ ਨਹੀਂ ਫੜ ਲੈਣਾ ਚਾਹੇ 7 ਕਿਲੋ, ਪਰ ਇਹ 30 ਪਲੱਸ ਆ ਮਦਰ ਮਿਲਕ ਕੁਆਲਿਟੀ ਆਪਦਾ ਦੀ।
ਹਾਂ, ਭਾਵੇਂ 40 ਕਹਿ ਦੋ, ਕਹਿਣ ਨੂੰ ਤਾਂ ਸਹੀ ਗੱਲ। ਠੀਕ ਹੈ, ਠੀਕ ਹੈ,
ਬਾਕੀ ਇਹ ਗੱਲ ਆ, ਚਾਹੇ 50 ਪਲੱਸ ਵਾਲੀ ਦੀ ਵੱਛੀ ਲੈ ਲੈ ਕੋਈ, ਸੇਵਾ ਤੋਂ ਬਿਨਾਂ ਉਹਨੇ ਵੀ ਨਹੀਂ ਦੁੱਧ ਦੇਣਾ ਬਾਈ।
ਹਾਂਜੀ, ਸੇਵਾ ਸਹੀ ਗੱਲ ਆ ਵੀਰ ਦੀ।
ਗੱਲ ਸੇਵਾ ਤੇ ਖੜੀ, ਕੁਆਲਿਟੀ ਤੁਹਾਡੇ ਸਾਹਮਣੇ।
ਲੱਖ ਰੁਪਈਏ ਦੀ ਗੱਲ ਕਰੀ ਆ ਵੀਰ ਨੇ।
ਹਾਂਜੀ
ਬਾਈ ਕਹਿੰਦਾ ਵੀ ਭਾਵੇਂ ਲੱਖ ਵਾਲੀ ਗਾਂ ਦੀ ਵੱਛੀ ਲੈ ਲਓ, ਤੇ ਪਰ ਜਿਹੜੀ ਸੱਜਣੋਂ ਦੁੱਧ ਵੱਧ ਹੁੰਦਾ ਨਾ, ਉਹ ਪਸ਼ੂ ਦੀ ਸੇਵਾ ਨੇ ਦੇਣਾ ਹੁੰਦਾ।
ਹਾਂਜੀ, ਕੁਆਲਿਟੀ ਤੇ ਸੇਵਾ।
ਤੇ ਪਰ ਕੁਆਲਿਟੀ ਪੂਰੀ ਆ, ਕੁਆਲਿਟੀ 'ਚ ਕੋਈ ਦੋ ਰਾਏ ਨਹੀਂ, ਰੰਗ ਪ੍ਰਿੰਟ ਵੀ ਸੋਹਣਾ।
ਜੇ ਕੋਈ ਕਹੇ ਵੀ ਕੁਆਲਿਟੀ ਘੱਟ ਆ ਤਾਂ ਆਪਾਂ ਨੂੰ ਚਾਹੇ 1 ਰੁਪਈਆ ਨਾ ਦੇਵੇ, ਅਗਲਾ ਫ੍ਰੀ ਲੈ ਜੇ ਬਸ।
ਹਾਂ, ਸਹੀ ਗੱਲ ਆ ਜੀ। ਵੱਛੀ ਦੀ ਵੇਲ ਵੂਲ ਬਹੁਤ ਆ, ਪੂਰੀ ਫੁੱਲ ਵੇਲ ਆ ਤੇ ਵਧੀਆ ਸੋਹਣੀ ਵੱਛੀ ਆ।
ਹਾਂਜੀ।
ਤੇ ਲਿਆ ਵੀਰੇ ਅੱਗੇ, ਇਦੋਂ ਅੱਗੇ ਆ ਗਈ ਜੀ 4 ਨੰਬਰ ਤੇ ਆਪਾਂ ਵੱਛੀ ਵਿਖਾਉਂਦੇ ਆ। 3 ਨੰਬਰ ਵਾਲੀ ਵੱਛੀ ਵੀ ਪੂਰੀ ਸੋਹਣੀ ਆ। ਤੇ ਇਹਦੀ ਕਿੰਨੀ ਉਮਰ ਆ ਵੀਰੇ?
ਇਹ ਬਾਈ 10 ਮਹੀਨੇ ਉਮਰ।
10 ਮਹੀਨੇ, ਦੰਦੋਂ ਖੀਰੀ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਸੱਜਣੋ, ਦੰਦੋਂ ਬਾਈ ਕਹਿੰਦਾ ਖੀਰੀ ਆ ਤੇ ਜਾਤ ਪੂਰੀ ਆ, ਬਰੀਡ ਪੂਰੀ ਆ, ਤੇ ਥੋੜੀ ਜਿਹੀ ਬਸ ਇਹਨੂੰ ਕੇਅਰ ਦੀ ਲੋੜ ਆ।
ਹਾਂਜੀ।
ਤੇ ਉਹੋ ਜਿਹੇ ਬਾਈ ਦੇ ਭਾਅ ਮੁੱਲ ਵੀ ਹੁੰਦੇ ਆ ਸੱਜਣੋ, ਕਿਉਂਕਿ ਬਰੀਡ ਵਾਲਾ ਪਸ਼ੂ ਆਇਆ ਸੇਵਾ ਨਾਲ ਚੰਗਾ ਫੱਬ ਹੀ ਜਾਣਾ ਹੁੰਦਾ। ਇਹ
ਪਤਾ ਕੀ ਗੱਲ ਆ ਬਾਈ, ਜਿਹੜਾ ਪੇਟਲ ਪਸ਼ੂ ਆ ਉਹਦੀ ਆਹ ਰੀੜ੍ਹ ਦੀ ਹੱਡੀ ਬਹਿ ਜਾਂਦੀ ਆ।
ਸਹੀ ਗੱਲ ਆ। ਹਾਂ
ਠੀਕ ਆ, ਇਹਦੀ ਹੁਣ ਗਰੋਥ ਜਿੰਨੀ ਮਰਜ਼ੀ ਕਰਵਾ ਲਿਆ ਅਗਲਾ ਆਪਦੀ ਸੇਵਾ ਦੇ ਨਾਲ।
ਹਾਂ, ਸਹੀ ਗੱਲ ਆ, ਬਿਲਕੁਲ ਐ ਛਾਂਟਵੇਂ ਪਿੰਡੇ ਪਈ ਆ, ਕੋਈ ਐ ਪੇਟਲ ਜੀ ਨਹੀਂ, ਢਿੱਡਲ ਜੀ ਨਹੀਂ ਗੀ।
ਹਾਂਜੀ ਹਾਂਜੀ।
ਇਹ ਦਿਖਾਈ ਆਪਾਂ 4 ਨੰਬਰ ਤੇ ਵੱਛੀ, ਬੇਲ ਬੂਲ ਪੂਰੀ ਫੁੱਲ ਆ। ਇਦੋਂ ਅੱਗੇ ਆ ਗਈ ਜੀ 5 ਨੰਬਰ ਤੇ। ਇਹਦੀ ਕਿੰਨੀ ਉਮਰ ਆ ਕੁਲਵਿੰਦਰ?
ਇਹ ਵੀ 10 ਮਹੀਨੇ ਜੀ।
10 ਮਹੀਨੇ ਉਮਰ ਆ ਸੱਜਣੋ।
ਹਾਂਜੀ ਹਾਂਜੀ
ਕਰੋ ਚੈੱਕ ਵੱਛੀ ਦਾ ਰੰਗ ਪ੍ਰਿੰਟ, ਚਮਕ ਦਮਕ ਪੂਰੀ ਫੁੱਲ ਆ, ਬੇਲ ਬੂਲ ਵੀ ਪੂਰੀ ਆ ਤੇ ਬਹੁਤ ਸੋਹਣੀ ਗਰੋਥ ਆ ਵੱਛੀ ਦੀ।
ਹਾਂਜੀ। ਝੋਲੀ ਦਿਖਾ ਦਿਓ, ਝੋਲੀ ਬਹੁਤ।
ਚਾਰ ਹੀ ਥਣ ਆ, ਪੂਰੇ ਮੋਟੇ ਮੋਟੇ ਬੇਰਾਂ ਵਰਗੇ, ਫੋੜ ਛਾਂਗ ਭੋਰਾ ਨਹੀਂ। ਲਿਆ ਵੀ ਸੱਜਣਾ, ਐ ਪੂਰੀ ਗੁੰਦੀ ਪਈ ਆ, ਮੈਂ ਕਿਹਾ ਕੋਈ ਐ ਹੱਡੀ ਨਹੀਂ ਦੀਂਹਦੀ, ਕੋਈ ਐ ਲਿੱਸੜ ਨਹੀਂ, ਬਹੁਤ ਚੰਗੀ ਵੱਛੀ ਆ। ਇਹ ਆ ਗਈ ਜੀ 4 ਨੰਬਰ ਤੇ ਵੱਛੀ, ਪੂਰੀ ਰੰਗ ਪ੍ਰਿੰਟ ਚਮਕ ਦਮਕ ਵਾਲੀ ਵੱਛੀ ਹੈ ਵੀ।
ਇਦੋਂ ਅੱਗੇ ਲੈ ਕੇ ਆਉਂਦਾ ਵੀਰ ਕੱਢ ਕੇ ਬਾਹਰ 5 ਨੰਬਰ ਤੇ ਵਿਖਾਉਂਦੇ ਆਪਾਂ ਤੁਹਾਨੂੰ। ਤੇ ਵੀਡੀਓ ਨਾਲ
ਵੱਛੀਆਂ ਸਾਰੀਆਂ ਚੜ੍ਹਦੇ ਤੋਂ ਚੜ੍ਹਦੀਆਂ ਹੀ ਆ ਜੀ। ਫਾਰਮ ਦੇ ਕੰਮ ਦੀਆਂ ਵੱਛੀਆਂ ਹੈਗੀਆਂ ਸਾਰੇ।
ਹਾਂਜੀ, ਸਹੀ ਗੱਲ ਆ। ਇਹਦੀ ਕਿੰਨੀ ਉਮਰ ਹੈ ਕੁਲਵਿੰਦਰ?
ਇਹ ਬਾਈ ਹੈਗੀ 7 ਮਹੀਨੇ।
7 ਮਹੀਨੇ।
ਹਾਂਜੀ,
ਲਓ ਵੀ ਸੱਜਣੋ, 7 ਮਹੀਨੇ ਉਮਰ ਹੈ।
ਦੇਖੋ ਲੈਗ ਸਕੋਰ ਚੈੱਕ ਕਰ ਲਓ, ਬਾਡੀ ਸਟਰਕਚਰ ਜਿਹੜਾ ਪੂਰੇ ਪੂਰੇ ਸਿੱਧੇ ਆ।
ਦੇਖੋ ਜੀ, ਕਰਾਂ ਦੀ ਲੈਗ ਸਕੋਰ ਕਰੋ ਚੈੱਕ। ਸਹੀ ਗੱਲ ਆ, ਕੋਈ ਖੁਜਲੀ ਨਹੀਂ, ਕੋਈ ਹੱਡੀ ਨਹੀਂ ਚੱਕਦੀ, ਸੋਹਣੀ ਪਿੱਠ ਪੁੜੇ ਦੀ ਬਣਾਵਟ ਹੈ ਤੇ ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ, ਪੂਰੇ ਲੰਮੇ ਲੰਮੇ ਥਣ ਆ।
ਹਾਂਜੀ ਹਾਂ, ਚੌੜੀ ਚੂੜੀ ਪੂਰੀ ਫੁੱਲ ਆ ਵੱਛੀ। ਦੇਖ,
ਲਿਆ ਵੀਰੇ, ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ। ਵੀਰੇ, ਸਿੰਗ ਦਿਖਾਏ ਵੀ ਆ ਕਿ?
ਇਹ ਸਿੰਗ ਬਾਈ ਜੀ ਫੋਟਾਂ ਨਿਕਲੀਆਂ ਹੋਈਆਂ ਸਿੰਗ, ਮੰਨ ਲਓ ਉਹ ਦਾਗੀਆਂ ਹੋਈਆਂ, ਦਾਗੇ ਹੋਏ ਆ।
ਹਾਂ ਹਾਂ, ਉਹ ਵੈਸੇ ਸਿੰਗ ਦਾਗੇ ਵੀ ਆ ਸੱਜਣੋ, ਵੀ ਕਈ ਵਾਰੀ ਕੋਈ ਭਰਾ ਕੋਈ ਦੂਰੋਂ ਨੇੜੋਂ ਆਉਂਦਾ, ਆਪਣਾ ਦੱਸਣ ਦਾ ਫਰਜ਼ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਦਿਖਾਤੀ ਵੱਛੀ ਆਪਾਂ 5 ਨੰਬਰ, 6 ਨੰਬਰ, 6 ਨੰਬਰ ਵਾਲੀ ਇਹ ਦਿਖਾਤੀ ਆਪਾਂ।
ਇਹ 6 ਨੰਬਰ ਆ ਜੀ,
ਇਹ ਅੱਗੇ ਲੈ ਕੇ ਆਉਂਦਾ ਵੀਰ ਇੱਧਰ ਦੀ।
ਇਹ 7 ਨੰਬਰ ਹੈ,
ਇਹ ਜਿਹੜੀਆਂ ਆਪਾਂ ਮੰਨ ਕੇ ਚੱਲੋ ਵੀ ਪਹਿਲੇ ਤਿੰਨ ਬੱਚੇ ਛੋਟੇ ਛੋਟੇ ਆ, ਬਾਕੀ ਦੂਜੀਆਂ ਵੱਛੀਆਂ ਸਾਂਭੀਆਂ ਹੋਈਆਂ ਸੱਜਣੋ, ਤੇ ਬਿਲਕੁਲ ਸੀਮਨ ਲੈਣ ਦੇ ਕਾਬਲ ਹੈ।
7 ਨੰਬਰ ਆ ਜੀ।
ਹਾਂ, ਇਹਦੀ ਕਿੰਨੀ ਉਮਰ ਹੈ ਕੁਲਵਿੰਦਰ?
ਇਹ 1 ਸਾਲ ਉਮਰ ਆ ਜੀ, ਤਿਆਰ ਆ ਜਮਾ ਟੀਕਾ ਲਾ, ਜਮਾ ਤਿਆਰ।
ਠੀਕ ਆ, ਹਾਂ ਬਿਲਕੁਲ ਐਂ ਟੀਕੇ ਦੇ ਕਾਬਲ ਆ ਸੱਜਣੋ।
ਦੇਖੋ
ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ, ਬਿਲਕੁਲ ਐਂ ਕੰਗਰੋੜ ਸਿੱਧੀ, ਸੋਹਣੀ ਪਿੱਠ ਪੁੜੇ ਦੀ ਬਣਾਵਟ ਹੈ। ਫੇਸ ਕੁਆਲਿਟੀ ਦੇਖੋ ਜੀ, ਇਹ ਆ ਗਈ ਬਲੈਕ ਕਲਰ ਦੇ ਵਿੱਚ ਥੋੜੀ ਜ਼ਿਆਦੇ, ਤੇ ਬਹੁਤ ਸੋਹਣੀ ਚਮਕ ਦਮਕ ਪੂਰੀ ਫੁੱਲ ਹੈ, ਚੰਗੀ ਸ਼ਾਈਨਿੰਗ ਆ ਵੱਛੀ ਦੇ ਪਿੰਡੇ ਤੇ। ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ, ਰੋਕੀ ਕਰਾਂ ਦੀ, ਸਾਰੀਆਂ ਵੱਛੀਆਂ ਨੂੰ ਮਾਤ ਪਾਉਂਦੀ ਆ, ਮੋਟੇ ਮੋਟੇ ਥਣ ਆ, ਪੂਰੇ ਬੇਰਾਂ ਵਰਗੇ ਲੰਮੇ ਲੰਮੇ, ਤੇ ਫੋੜ ਛਾਂਗ ਭੋਰਾ ਨਹੀਂ।
ਹਾਂ, ਫੋੜ ਸਿੰਘ ਕਿਸੇ ਦੀ ਵੀ ਨਹੀਂ ਬਾਈ ਜੀ, ਚਾਰ ਚਾਰ ਹੀ ਥਣ।
ਅੱਛਾ ਜੀ, ਬਾਕੀ ਜਿਹੜੇ ਇਹਦੇ ਪਸ਼ੂ ਤੇ ਕੋਈ ਮਾੜਾ ਮੋਟਾ ਹੋਇਆ ਉਹ ਦੱਸ ਦਿੰਦਾ ਵੀਰ।
ਹਾਂਜੀ, ਆਪਾਂ ਦੱਸ ਦਿੰਨੇ ਹੁੰਦੇ ਆ, ਵੈਸੇ ਹੈ ਨਹੀਂ ਕਿਸੇ ਦੇ ਵੀ ਹੈ ਨਹੀਂਗਾ।
ਸਹੀ, ਠੀਕ ਹੈ ਜੀ।
ਹਾਂਜੀ,
ਇਹ ਵੱਛੀ ਦੀ ਕਿੰਨੀ ਉਮਰ ਹੈ ਵੀਰੇ?
ਇਹ ਬਾਈ ਹੈਗੀ ਆ 13 ਮਹੀਨੇ ਉਮਰ ਆ।
8 ਨੰਬਰ ਤੇ ਆ ਗਈ ਸੱਜਣ ਵੱਛੀ, ਉਮਰ ਆ ਗਈ 13 ਮਹੀਨੇ।
ਦੇਖੋ ਜੀ, ਤਿਆਰ ਆ ਜੀ ਟੀਕਾ ਲਾ,
ਇਹ ਵੀ ਬਿਲਕੁਲ ਕਾਬਲ ਦੇ ਟੀਕੇ ਦੇ ਕਾਬਲ ਹੀ ਆ, ਤਿਆਰ ਹੈ, ਕੋਈ ਸੋਡੀ ਸੰਭਾਈ ਨਹੀਂ ਹੋਣੀ ਸੱਜਣੋ, ਕੁਛ ਨਹੀਂ ਬਿਲਕੁਲ।
ਬਿਲਕੁਲ ਤਿਆਰ ਆ, ਜਮਾ ਤਿਆਰ ਆ। ਥਣ ਦਿਖਾ ਦਿਓ ਜੀ, ਥਣ ਚਾਰ ਹੀ ਥਣ।
ਭਾਵੇਂ ਜਦੋਂ ਪਹਿਲੀ ਹੀਟ ਕੱਢੇ ਤੇ ਆਪਦੀ ਚੁਆਇਸ ਦਾ ਸੀਮਨ ਤੁਸੀਂ ਲਵਾ ਸਕਦੇ ਆ। ਤੇ ਥਣ ਝੋਲੀ ਦੀ ਤਾਂ ਓਕੇ ਆ, ਜਿਵੇਂ 2-4 ਮਹੀਨੇ ਦੀ ਗੱਭਣ ਹੁੰਦੀ ਆ ਇਸ ਤਰ੍ਹਾਂ ਲੱਗਦੀ ਆ।
ਹਾਂਜੀ,
ਸੋਹਣੀ ਬਣਾਵਟ ਆ ਵੱਛੀ ਦੀ, ਸਰੀਰ ਦੀ ਬਾਡੀ ਬਣਤਰ ਆ ਜਿਹੜੀ, ਦੇਖੋ ਜੀ ਸ਼ਾਈਨਿੰਗ ਸ਼ੂਨਿੰਗ ਪੂਰੀ ਹੈ ਤੇ ਵੇਲ ਵੂਲ ਪੂਰੀ ਚੈੱਕ ਕਰੋ। ਦੇਖੋ ਐ ਪੂਰੀ, ਮੈਂ ਕਿਹਾ ਕੋਕਾ ਪੀਸ ਆ। ਬਾਕੀ ਇੱਕ ਗੱਲ ਇਹਦੇ ਨੋਟ ਕਰਨ ਵਾਲੀ ਹੋਰ ਆ ਸੱਜਣੋ, ਵੱਛੀ ਦੇ ਨਾ ਦੁੱਧ ਵਾਲੀ ਜਿਹੜੀ ਨਾੜ ਜਾਂਦੀ ਆ, ਮੈਂ ਕਿਹਾ ਉਂਗਲ ਵਰਗੀ ਮੋਟੀ ਆ, ਪੂਰੀ ਫੁੱਲ ਬਰੀਡ ਆ, ਇਹਦੇ ਚ ਕੋਈ ਦੋ ਰਾਏ ਨਹੀਂ।
ਗੋਲ ਗੋਲ ਹੀ ਪਈ ਆ ਜੀ ਚਾਰ ਚਫੇਰੇ, ਨਾੜ ਉੱਠਦੀ ਆ ਜੀ।
ਜਿਹੜੀ ਚੀਜ਼ ਆਪਣੀ ਆਪਾਂ ਨੂੰ ਦਿਸ ਰਹੀ ਆ ਉਹਦੇ ਚ ਕੋਈ ਸ਼ੱਕ ਨਹੀਂ ਹੁੰਦਾ। ਤੇ ਜਿਹੜਾ ਹੁਣ ਆਪਾਂ ਦਿਖਾਉਣਾ ਤੁਹਾਨੂੰ ਨਗੀਨਾ, ਇਹਦੀ ਕੀ ਡਿਟੇਲ ਆ ਕੁਲਵਿੰਦਰ? ਰੋਕ ਲਈ ਮੜੀ।
ਇਹ ਬਾਈ ਹੈਗੀ ਆ ਤਕਰੀਬਨ 15 ਕੁ ਮਹੀਨੇ ਦੀ ਵੱਛੀ ਆ, ਤਿਆਰ ਹੀ ਆ ਜਮ।
15 ਮਹੀਨੇ ਉਮਰ ਆ ਵੱਛੀ ਦੀ, ਪੂਰੇ ਐਨ ਲੰਮੀ ਲੰਜੀ, ਬੇਲ ਬੂਲ ਪੂਰੀ ਫੁੱਲ ਆ, ਬਾਡੀ weight ਵੀ ਸੋਹਣਾ ਤੇ ਸਰੀਰ ਦੀ ਬਣਤਰ ਆ ਸੱਜਣੋ, ਕਿਆ ਬਾਤਾਂ ਹੀ ਹੈ। ਜਿਹੜਾ ਰੰਗ ਪ੍ਰਿੰਟ ਆ,
ਇੱਕ ਮਹੀਨੇ ਦਾ ਸੀਮਨ ਲੱਗਿਆ ਦੱਸਿਆ ਜੀ ਉਹਨਾਂ ਨੇ ਆਪਾਂ ਨੂੰ, ਲੱਗਿਆ ਦੱਸਿਆ ਹੈਗਾ ਇੱਕ ਮਹੀਨੇ ਦਾ।
ਸੀਮਨ ਲੱਗਿਆ ਵਾ ਵੈਸੇ? ਹਾਂ, ਕਈ ਵਾਰੀ ਕੋਈ ਭਰਾ ਗੌਰ ਕਰ ਲੈਂਦਾ।
ਹਾਂਜੀ ਹਾਂ, ਇੱਕ ਮਹੀਨੇ ਦਾ, ਪਰ ਆਪਾਂ ਖਾਲੀ ਕਹਿ ਕੇ ਦੇਣੀ ਹੈਗੀ।
ਠੀਕ ਹੈ ਜੀ, ਹੋ ਸਕਦਾ ਅਗਲੇ ਦੇ ਘਰ ਨੂੰ ਗੱਭਣ ਨਿਕਲਿਆ ਹੋਵੇ, ਇਹ ਨਹੀਂ ਕੋਈ ਪਤਾ ਹੁੰਦਾ।
ਹਾਂਜੀ ਹਾਂਜੀ ਹਾਂ
ਵੱਛੀ ਦੇ ਜਿਹੜੇ ਬਲੈਕ ਬਲੈਕ ਡੱਬਾ ਪਿੰਡੇ 'ਚ ਸੱਜਣੋ, ਇਹ ਤਾਂ ਐਂ ਆ ਜਿਵੇਂ ਮਿਣ ਕੇ ਲਾਏ ਹੁੰਦੇ ਆ। ਬਿਊਟੀ ਪੂਰੀ ਫੁੱਲ ਆ, ਕੋਈ ਐ ਨਹੀਂ ਕੋਈ ਮੰਨ ਕੇ ਚੱਲੋ ਇਹ ਲੈ ਕੇ ਜਾਂਦਾ ਕੋਈ ਭਰਾ, ਕਿਸੇ ਨੇ ਇਕੱਲੀ ਕਹਿਰੀ ਰੱਖਣੀ ਆ ਸੱਜਣੋ।
ਹਾਂ,
ਮੈਂ ਕਿਹਾ ਕੋਕਾ ਪੀਸ ਹੀ ਆ, ਬਰੀਡ ਪੂਰੀ ਫੁੱਲ ਆ। ਦੇਖੋ ਜੀ ਵੱਛੀ ਦੀ ਖੜਨੀ ਖੁੜਨੀ, ਲੈਗ ਸਕੋਰ ਤੇ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਸੋਹਣੀ ਆ, ਤੇ ਚਾਰ ਹੀ ਥਣ ਆ ਪੂਰੇ ਮੋਟੇ ਮੋਟੇ, ਸਮਾਂ ਗੱਦਾ ਪੱਟੀ ਫਿਰਦੀ ਆ, ਜਿਵੇਂ ਗੱਭਣ ਹੁੰਦੀ ਆ, ਭੁਲੇਖਾ ਪਾਉਂਦੀ ਆ ਵੱਛੀ।
ਥਣ ਚੈੱਕ ਕਰਾ ਦੇ, ਥਣ ਬਹੁਤ ਚੰਗਾ ਲੱਗਿਆ।
ਤੇ ਥਣ ਝੋਲੀ ਦੇ ਸਾਰੇ ਪਸ਼ੂ ਪਾਸ ਆ। ਇਹ ਆਪਾਂ ਦਿਖਾਈਏ 9 ਨੰਬਰ ਤੇ, 9 ਨਗ ਆ ਗਏ ਵੀਰ ਕੋਲੇ, ਦੰਦੋਂ ਸਾਰੀਆਂ ਵੱਛੀਆਂ ਖੀਰੀਆਂ। ਕਿਉਂ ਬਾਈ?
ਹਾਂਜੀ।
ਫੋੜ ਸ਼ਾਨ ਕਿਸੇ ਦੇ ਵੀ ਨਹੀਂ ਹੈ ਨਾ?
ਨਹੀਂ ਫੋੜ ਸਾਂ ਕਿਸੇ ਦੀ।
ਤੇ ਹੁਣ ਜੇ ਆਪਾਂ ਇਹਨਾਂ ਦੀ ਕੁਲਵਿੰਦਰ ਡਿਮਾਂਡ ਦੀ ਗੱਲ ਕਰੀਏ ਤਾਂ ਬਾਈ ਕੀ ਹੋਊ?
ਬਾਈ ਜੀ ਆਪਣਾ ਜਿਹੜਾ ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਹੋ।
ਪੰਜਾਬ, ਹਰਿਆਣਾ, ਰਾਜਸਥਾਨ ਬੱਲਵਾਲ।
ਹਰਿਆਣਾ, ਰਾਜਸਥਾਨ ਤੇ 15,000 ਦੇ ਹਿਸਾਬ ਨਾਲ।
ਠੀਕ ਹੈ।
15,000 ਪਰ ਬੱਚੀ।
ਪਰ ਵੱਛੀ 15, ਜੇ ਕੁੱਲ ਆਪਾਂ ਸਾਰਾ ਸਾਰਾ ਮੰਨ ਕੇ ਚੱਲ ਵੀ ਲੋਟ, ਸਾਰਾ ਲੋਟ ਆਪਣਾ ਕਿੰਨੇ ਦਾ ਬਣਦਾ?
15,000 ਪਰ ਬੱਚੀ। ਵੱਡੀਆਂ ਸਾਰਾ ਇੱਕ ਹੀ ਇਹ 1,35,000 ਰੁਪਈਆ ਜੀ
1,35,000 ਰੁਪਏ ਦੇ ਵਿੱਚ ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ,
ਕਿਰਾਇਆ। ਆਪਾਂ 1.30 ਜੀ ਪਹੁੰਚ ਕਰਦੇ।
1.35 ਬਣਦਾ ਸੱਜਣੋ। ਵੀਰ ਕਹਿੰਦਾ ਵੀ 5000 ਰੁਪਏ ਆਪਾਂ ਕੋਈ ਛੋੜ ਸਮਝ ਲੈ, ਕੋਈ ਲੈਸ ਕਰੀ ਸਮਝ ਲੈ, ਆਪਾਂ ਮਾਨਤਾਨ ਕਰਾਂਗੇ। 1.35 ਦੇ ਵਿੱਚੋਂ ਵਧੀਆ ਖੁੱਲਾ ਡੁੱਲਾ 5000 ਰੁਪਏ ਛੋੜ ਆ ਤੇ 1.30 ਰਹਿ ਗਿਆ।
ਹਾਂਜੀ, 1.30 ਰਹਿ ਗਿਆ ਬਸ, ਇਹ 14,000 ਦਾ ਹਿਸਾਬ ਰਹਿ ਗਿਆ ਸਮਝ ਲਓ।
1.30 ਦੇ ਵਿੱਚ ਹਾਂ 14,000 ਰੁਪਏ ਦੀ ਪਰ ਵੱਛੀ ਇਹੋ ਜਿਹੀ ਕੌਣ ਦਿੰਦਾ ਬਾਈ ਯਾਰ?
ਹਾਂ, ਕਿਉਂਕਿ ਵਿੱਚੋਂ ਕਿਰਾਇਆ ਵੀ ਉੱਡਣਾ। ਹੁਣ ਆਹ ਤੁਸੀਂ ਦੇਖ ਲਓ ਵੀ ਇਹੋ ਇਹੋ ਜਿਹੀਆਂ ਬੱਚੀਆਂ 25 25 30 30 ਹਜ਼ਾਰ ਰੁਪਈਆ, ਇਹੋ ਜਿਹੀ ਬੱਚੇ 30,000 ਰੁਪਈਆ, ਠੀਕ ਆ, 25,000 ਰੁਪਈਆ, ਠੀਕ ਆ ਜੀ, 20,000 ਰੁਪਈਆ,
ਕਿਉਂ ਬਾਈ, ਇਸ ਤਰ੍ਹਾਂ ਦੀ 14,000 ਦੀ ਤਾਂ ਵੱਛੀ ਮੇਰੇ ਹਿਸਾਬ ਨਾਲ ਤਾਂ ਨਹੀਂ। ਹਾਂ ਬਾਈ ਹੈਗੀ ਆ, ਸਹੀ ਗੱਲ ਆ। ਸੱਜਣੋ ਵੱਛੀ ਆਏ ਨਹੀਂ ਕੋਈ ਗੱਲ ਵੀ ਵੀਰ ਨੇ ਰੇਟ ਘੱਟ ਕਰਿਆ ਤਾਂ ਕੋਈ ਕਮੀ ਹੋਊ, ਕਮੀ ਕੋਈ ਨਹੀਂ ਸੱਜਣੋ।
ਠੀਕ ਆ ਜੀ। ਹਾਂ,
ਪੂਰੇ ਰੰਗ ਪ੍ਰਿੰਟ ਸੋਹਣੇ ਆ ਵੱਛੀਆਂ ਦੇ, ਪਰ ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਆਪਣਾ ਮਾਲ ਆਇਆ ਵੀ ਆਪਾਂ ਆਪਦਾ 2 ਰੁਪਈਏ।
ਆਪਣਾ ਥੋਕ ਵਾਲਾ ਕੰਮ ਹੀ ਹੁੰਦਾ ਬਾਈ ਜੀ, ਬਰੀਡ ਵੀ ਮਿਲੂਗੀ, ਰੇਟ ਵੀ ਜਾਇਜ਼ ਮਿਲੂਗਾ, ਠੀਕ ਆ ਜੀ।
ਸਹੀ ਗੱਲ ਆ, ਹਾਂ ਸਹੀ ਗੱਲ ਆ, ਵਾਕਈ ਬਾਈ ਦੀ ਗੱਲ ਸਹੀ ਆ। ਬਾਈ ਕਹਿੰਦਾ ਵੀ ਆਪਣਾ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਥੋਕ ਵਾਲਾ ਕੰਮ ਆ। ਆਫ ਕੈਮਰਾ ਵੀ ਵੀਰ ਦੇ ਨਾਲ ਗੱਲਬਾਤ ਹੋਈ ਆ, ਵਧੀਆ ਸੁਭਾਅ ਭਰਾ ਦਾ। ਵੀਰ ਕਹਿੰਦਾ ਵੀ ਆਪਾਂ 10% ਤੇ ਕੰਮ ਕਰਦੇ ਆ, ਸਬਰ ਪ੍ਰਮਾਤਮਾ ਮਹਾਰਾਜ ਤੰਦਰੁਸਤੀਆਂ ਚੜ੍ਹਦੀ ਕਲਾ ਰੱਖੇ 10% ਤੇ, ਕਿਉਂਕਿ ਇਹ ਜਿਹੜਾ ਛੋਟਾ ਭਾਅ ਹੁੰਦਾ ਨਾ ਸੱਜਣੋ, ਉਹਦੇ ਚ ਦੋ ਗੱਲਾਂ ਮਿਲਣੀਆਂ ਔਖੀਆਂ ਹੁੰਦੀਆਂ। ਜੇ ਆਪਾਂ ਛੋਟਾ ਭਾਅ ਭਾਲਦੇ ਆ ਤਾਂ ਕ੍ਰਾਸ ਮਿਲੂਗੀ, ਤੇ ਜੇ ਆਪਾਂ ਮੰਨ ਕੇ ਚੱਲੋ ਵੀ ਕੱਲੇ ਚੰਗੀ ਲੈਂਦੇ ਤਾਂ ਉਹਦੇ ਚ ਰੇਟ ਭਾਅ ਉੱਚੇ ਹੋ ਜਾਂਦੇ ਆ। ਤੇ ਵੀਰ ਦਾ ਤਾਂ ਮੰਨ ਕੇ ਚੱਲੋ 14,000 ਰੁਪਏ ਦੇ ਵਿੱਚ ਤੁਹਾਨੂੰ ਇਹੋ ਜਿਹੀ ਵੱਛੀ ਭਾਲਣੀ ਔਖੀ ਆ।
ਬੱਚੇ ਬਾਈ ਜੀ ਆਹ ਦੇਖੋ, ਹੁਣ ਆਪਾਂ ਤਾਂ ਕਹਿੰਦੇ ਨਹੀਂ, ਸੈਕਸਡ ਸੀਮਨ ਦੇ ਆ ਇਹ, ਠੀਕ ਆ, 2000 ਰੁਪਏ ਦਾ ਟੀਕਾ।
ਹਾਂ, ਇਹ ਮੰਨ ਕੇ ਚੱਲ ਜੇ ਕੁਲਵਿੰਦਰ ਜਿਵੇਂ ਹੁਣ ਆਹ ਵੱਛੀ ਆ, ਮੰਨ ਕੇ ਚੱਲ ਇਹਨੂੰ ਜੇ ਤੂੰ ਕਿਸੇ ਵੀ ਸੀਮਨ ਦੀ ਮਰਜ਼ੀ ਬਣਾ ਸਕਦਾ ਸੀ, ਕਿਉਂ ਮੇਰੇ ਹਿਸਾਬ ਨਾਲ ਮੈਂ ਤੈਨੂੰ ਦੱਸਦਾ ਹਾਂ ਵੀ
ਹਾਂਜੀ, ਜਿਹੜੇ ਦੀ ਮਰਜ਼ੀ ਬਣਾ ਲਓ, ਠੀਕ ਆ, ਪਰ ਆਪਾਂ ਹੁਣ ਫਾਰਮ ਚ ਲੋਟ ਚੱਕਿਆ ਬਾਈ, ਆਪਾਂ ਨੂੰ ਦੇਖੋ ਉਹਨਾਂ ਨੇ ਦੱਸਿਆ ਹੈਗਾ, ਪਰ ਮੇਰੀ ਆਦਤ ਇਹ ਆ, ਚਾਹੇ ਅਗਲੇ ਨੇ ਦੱਸਿਆ ਹੋਵੇ, ਮੈਂ ਆਪਦੇ ਕੋਲ ਆਪਾਂ ਦੱਸੀ ਦਾ ਹੀ ਨਹੀਂਗਾ, ਠੀਕ।
ਸਹੀ ਗੱਲ ਆ, ਪਰਖ ਲਾ, ਸਹੀ ਗੱਲ ਆ ਸੱਜਣੋ, ਬਰੀਡ ਪੂਰੀ ਫੁੱਲ ਆ।
ਅਗਲੇ ਨੂੰ ਕਹਿੰਦਾ ਵੀ ਆਪਦੀ ਪਰਖ ਨਾਲ, ਹੁਣ ਜੇ ਕੁਆਲਿਟੀ ਘੱਟ ਆ ਤੁਸੀਂ ਤਾਂ ਦੱਸ ਦਿਓ, ਠੀਕ ਆ। 2000 ਰੁਪਏ ਦਾ ਟੀਕਾ ਹੀ ਆਉਂਦਾ।
ਜਿਹੜੇ ਮਰਜ਼ੀ ਸੀਮਨ ਦੀ ਵੀਰ ਮੰਨ ਕੇ ਚੱਲ ਕਿਸੇ ਵੀ ਵੱਛੀ ਨੂੰ ਕਹਿ ਸਕਦਾ ਸੀ, ਪਰ ਬਾਈ ਨੇ ਕਿਸੇ ਦਾ ਕੋਈ ਨਾਂ ਨਹੀਂ ਵਰਤਿਆ। ਬਾਈ ਕਹਿੰਦਾ ਕੁਆਲਿਟੀ ਵਿਕਣੀ ਆ, ਭਾਅ ਵਿਕਣਾ। ਸੱਜਣੋ, ਕੁਆਲਿਟੀ ਵੀ ਪੂਰੀ ਆ ਤੇ ਭਾਅ ਵੀ ਬਿਲਕੁਲ ਜੈਨੂਅਨ ਆ।
ਕਿਸੇ ਵੀਰ ਨੇ ਫਾਰਮ ਤਿਆਰ ਕਰਨਾ ਬਾਈ ਜੀ, ਟੌਪ ਦਾ ਫਾਰਮ ਆਉਂਦੇ ਸਾਲ ਨੂੰ ਤਿਆਰ ਹੁੰਦਾ ਹੈਗਾ, ਥੋੜੀ ਇਨਵੈਸਟਮੈਂਟ।
ਟੌਪ, ਹਾਂ, ਸਹੀ ਗੱਲ ਹੈ। ਹਾਂ, ਹੁਣ ਇਹੋ ਜਿਹੀ ਬਰੀਡ ਸੱਜਣੋ 14,000 ਰੁਪਏ ਦੇ ਵਿੱਚ ਜੇ ਆਪਾਂ ਪਿੰਡਾਂ 'ਚ ਜਾਂਦੇ ਆ ਤੁਹਾਨੂੰ ਮੁਸ਼ਕਲ ਆ ਮਿਲਣੀ। ਤੇ
14,000 ਦਾ ਤਾਂ ਬਾਈ ਜੀ 2 ਮਹੀਨੇ 'ਚ ਹੀ ਵੱਛੀ ਦੁੱਧ ਹੀ ਪੀ
ਮੈਂ ਕਹਿੰਦਾ 20 20 25 25 ਦਾ ਤਾਂ ਦੁੱਧ ਪੀ ਜਾਂਦੀਆਂ ਜਦੋਂ ਨੂੰ ਪੱਠੇ ਖਾਣ ਲੱਗਦੀਆਂ।
ਦੁੱਧ ਪੀ ਜਾਂਦਾ। ਪਹਿਲੀ ਗੱਲ ਤਾਂ ਜੇ ਹੁਣ ਮੰਨ ਲਓ ਨਾਰਮਲ ਸੀਮਨ ਭਰਾਉਣੇ ਦਾ ਵੱਛਾ ਹੀ ਆਉਂਦਾ, ਸੈਕਸਡ ਸੀਮਨ ਲੱਗੂਗਾ ਤਾਂ ਵੱਛੀ ਆਊਗੀ।
ਸਹੀ ਗੱਲ ਆ। ਨੰਬਰ ਬੋਲ ਦੇ ਕੁਲਵਿੰਦਰ ਆਪਦਾ।
9781935553।
ਠੀਕ ਆ। ਲਓ ਵੀ ਸੱਜਣੋ, ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ। ਜੇ ਕੋਈ ਪਸ਼ੂ ਸਾਰੇ ਨਾ ਖਰੀਦਦਾ, ਬਾਈ ਕਹਿੰਦਾ 1.35 ਬਣਦਾ 15,000 ਰੁਪਏ ਦੇ ਹਿਸਾਬ ਨਾਲ ਪਰ ਵੱਛੀ, ਤੇ ਪਰ ਆਪਾਂ 1.30 ਦੀਆਂ ਦੇ ਦਾਂਗੇ ਤੇ ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ। 1.30 ਦੇ ਵਿੱਚ ਬੰਦਾ ਜਿੱਥੇ ਮਰਜ਼ੀ ਪਹੁੰਚ ਕਰਾ ਲੇ, ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ।
ਜਿੱਥੇ ਮਰਜ਼ੀ ਕਰਾ ਲੈ ਤਿੰਨ ਸਟੇਟ।
ਲਓ ਵੀ ਸੱਜਣ,
ਤੇ ਉਹਦੇ ਚੋਂ ਬਾਈ 10-10,000 ਰੁਪਏ ਦਾ ਜੇ ਹੁਣ ਅਗਲਾ ਹਰਿਆਣੇ 'ਚ ਬੈਠਾ 10,000 ਰੁਪਏ ਦਾ ਕਿਰਾਇਆ ਹੀ।
ਕਿਰਾਇਆ ਹੀ ਬਣ ਜਾਣਾ। ਸਹੀ ਗੱਲ ਹੈ। ਇੱਕ 20 ਰਹਿ ਗਿਆ ਤੇ ਇਹਦਾ 10-10,000 ਦੀ ਵੱਛੀ ਰਹਿ ਗਈ।
ਹਾਂਜੀ।
10,000 ਦੀ ਵੱਛੀ ਸੱਜਣੋ ਇਹੋ ਜਿਹੇ ਰੰਗ ਪ੍ਰਿੰਟ ਤੇ ਕੁਆਲਿਟੀ ਬਰੀਡ ਤੇ ਮੁਸ਼ਕਲ ਆ ਲੱਭਣੀ। ਬਿਲਕੁਲ ਜਾਇਜ਼ ਰੇਟ ਆ। ਨੌ ਨਗ ਆ ਗਿਆ ਅੱਜ ਦੀ ਵੀਡੀਓ ਦੇ ਵਿੱਚ, ਨੌ ਦੇ ਨੌ ਹੀ ਪੂਰੇ ਟੌਪ ਆ ਤੇ ਰੇਟ ਵੀ ਜਾਇਜ਼ ਆ। ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਤਸੱਲੀ ਨਿਰਖ ਪਰਖ ਕਰਨਾ ਸੱਜਣੋ ਤੁਹਾਡਾ ਕੰਮ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ। ਠੀਕ ਆ, ਤੁਹਾਡਾ ਹੱਕ ਬਣਦਾ ਵੀ ਪਸ਼ੂ ਨੂੰ ਕੋਲੇ ਆ ਕੇ ਦੇਖੋ ਤੇ ਵੇਖ ਕੇ ਸੌਦਾ ਕਰੋ। ਪਰ ਮੇਰਾ ਕੰਮ ਆ ਸੱਜਣੋ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ। ਮਿੰਟ 2 ਮਿੰਟ ਦੀ ਵੱਧ ਘੱਟ ਬਣ ਜੇ ਉਹਦਾ ਕੋਈ ਚੱਕਰ ਨਹੀਂ ਆਪਾਂ ਨੂੰ, ਪਰ ਪਸ਼ੂ ਨੂੰ ਐ ਟਿਕਾ ਕੇ ਵਿਖਾਈਦਾ। ਨੌ ਨਗ ਆ ਗਏ ਤੇ ਨੌ ਦੇ ਨੌ ਤੁਹਾਨੂੰ ਵਧੀਆ ਵਿਖਾਏ ਆ। ਦੇਖੋ ਜੀ ਥਣ ਝੋਲੀਆਂ, ਥਣ ਥੁਣ ਵੀ ਸੋਹਣੇ।
ਬਾਕੀ ਹੋਰ ਵੀ ਤੁਹਾਡੇ ਚੈਨਲਾਂ ਤੇ ਚਲੋ ਵੀਡੀਓ ਸਾਰਿਆਂ ਦਾ ਆਪੋ ਆਪਣਾ ਵਧੀਆ ਕੰਮ ਆ।
ਹਾਂਜੀ,
ਤੇ ਅਗਲਾ ਸਾਰਿਆਂ ਨੂੰ ਪਤਾ ਹੀ ਆ ਨਾ ਵੀ ਰੇਟਾਂ ਦੇ ਹਿਸਾਬ ਨਾਲ ਜਿਹੋ ਜਿਹਾ ਮਾਰਕੀਟ 'ਚ ਚੱਲਦਾ, ਆਪਣਾ ਉਹੋ ਜਿਹੇ ਹਿਸਾਬ ਨਾਲ ਹੀ ਜੈਨੂਅਨ ਜਿਹਾ ਰੇਟ ਖਿੱਚਵਾਂਗੇ।
ਸਹੀ ਗੱਲ ਆ। ਹਾਂ ਬਾਈ, ਜੈਨੂਅਨ ਜਿਹਾ ਰੇਟ ਆ ਬਾਈ ਦਾ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਤੇ ਗੱਲਬਾਤ ਤੁਸੀਂ ਕਰ ਸਕਦੇ ਆ।
ਹਾਂਜੀ।
ਮਿਲਦੇ ਆ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ।